ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ VIRSA COLLECTION ਤੇ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਅੱਜ ਆਪਾਂ ਗਰਮੀ 'ਚ ਪਾਉਣ ਵਾਲੇ ਬਹੁਤ ਸੋਹਣੇ ਠੰਡੇ ਠੰਡੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਸੋਹਣੇ ਪ੍ਰਿੰਟ ਹੈ ਜੀ, ਮਿਕਸ ਐਂਡ ਮੈਚ ਦੇ ਸੂਟ ਆਉਣਗੇ ਜੀ। 2.5-2.5 ਮੀਟਰ ਦੀ ਕੱਟ ਹੋਊਗੀ ਜੀ। ਪਿਓਰ ਕਾਟਨ ਦੇ ਸੂਟ ਹੈ ਜੀ। ਬਹੁਤ ਹੀ ਸੌਫਟ ਫੈਬਰਿਕ ਹੈ ਜੀ। ਕੋਈ ਵੀ ਕਲਰ ਖਰਾਬ ਹੋਣ ਵਾਲਾ ਨਹੀਂ ਹੈ ਜੀ। ਸਾਰੇ ਹੀ ਸੂਟ ਬਹੁਤ ਸੋਹਣੇ ਹੈ, ਸਾਰਿਆਂ ਦਾ ਹੀ ਫੈਬਰਿਕ ਬਹੁਤ ਸੋਹਣਾ ਹੈ ਜੀ। ਬਹੁਤ ਸੋਹਣੇ ਪ੍ਰਿੰਟ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। WhatsApp screen ਦੇ ਉੱਪਰ ਸਾਡਾ WhatsApp number ਚੱਲ ਰਿਹਾ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਭੇਜ ਕੇ ਸੂਟ ਆਰਡਰ ਕਰ ਸਕਦੇ ਹੋ ਜੀ। ਜੇ ਤੁਸੀਂ ਸਟਿਚਿੰਗ ਕਰਵਾਉਣੀ ਹੈ ਤਾਂ ਆਪਦਾ ਪ੍ਰੋਪਰ ਨਾਪ ਭੇਜ ਕੇ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਡਿਜ਼ਾਇਨਿੰਗ ਕਰਵਾਉਣੀ ਹੋਵੇ, ਕੋਈ ਵੀ ਤੁਸੀਂ ਵਰਕ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ ਜੀ। ਅਤੇ ਜਲਦੀ ਜਲਦੀ ਆਪਦੇ ਆਰਡਰ ਬੁੱਕ ਕਰਵਾਓ ਜੀ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ।